ਜੀ, ਆਪਣਾ ਨਾਮ?
ਨਵਜੋਤ ਸਿੰਘ ਜੀ।
ਤੁਹਾਡੇ ਨਾਲ ਲੰਗਰ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬਾਬਾ ਜੀ ਦੀ ਕਿਰਪਾ ਨਾਲ 10 ਤੋਂ 12 ਸਾਲ ਹੋ ਗਏ ਆ, ਇਸ ਤਰ੍ਹਾਂ ਸਾਰੀ ਸੰਸਥਾ ਦੇ ਨਾਲ ਲੰਗਰ ਲੱਗ ਰਿਹਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਜਨਮ ਦਿਹਾੜਾ ਜੀ, ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ। ਬਾਬਾ ਜੀ ਸਾਡੇ ਤੇ ਸਾਰਿਆਂ ਤੇ ਬਹੁਤ ਮਿਹਰਾਂ ਕੀਤੀਆਂ, ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਹੈ। ਸਾਰੇ ਸੇਵਾਦਾਰ ਰਲ ਕੇ ਸੇਵਾ ਕਰਦੇ ਆ। ਬਾਬਾ ਜੀ ਇਹਨਾਂ ਦੀ ਕਮਾਈਆਂ 'ਚ ਵਾਧੇ ਪਾਉਣ, ਬਰਕਤਾਂ ਪਾਉਣ। ਬਾਬਾ ਜੀ ਇਹ ਲੰਮੀਆਂ ਉਮਰਾਂ ਦੇਣ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਸੱਚੇ ਪਾਤਸ਼ਾਹ ਸਾਨੂੰ ਇਸੇ ਤਰ੍ਹਾਂ ਹੀ ਖੁਸ਼ੀਆਂ ਦੇਵੇ ਬਾਬਾ ਜੀ, ਇਹ ਕੋਈ ਕਸਰ ਨਾ ਆਵੇ ਸਾਡੇ ਤੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ 12 ਸਾਲ ਹੋ ਗਏ ਬਾਬਾ ਜੀ ਸੇਵਾ ਕਰਦੇ ਆ, 12 ਸਾਲ ਹੋ ਗਏ।
ਕੀ ਲੱਗਦਾ, ਜਦੋਂ ਅਸੀਂ ਅਰਦਾਸ ਕਰਦੇ ਤਾਂ ਪੂਰੀ ਹੁੰਦੀ ਹੈ?
ਹਾਂਜੀ ਹਾਂਜੀ, ਸਾਡੀਆਂ ਸਾਰੀਆਂ ਸੇਵਾ ਪੂਰੀਆਂ ਹੁੰਦੀਆਂ।
ਅਰਦਾਸ ਕਰੋਗੇ ਅੱਗੇ ਵਾਸਤੇ ਇਸੇ ਤਰ੍ਹਾਂ?
ਹਾਂਜੀ ਹਾਂਜੀ, ਅਸੀਂ ਅੱਗੇ ਵਾਸਤੇ ਵੀ ਇਦਾਂ ਹੀ ਅਰਦਾਸਾਂ ਕਰਦੇ ਆ। ਬਾਬਾ ਜੀ ਇਦਾਂ ਹੀ ਮਿਹਰਾਂ ਭਰਿਆ ਹੱਥ ਰੱਖਣ, ਇਹਨਾਂ ਬੱਚਿਆਂ ਤੋਂ ਇਦਾਂ ਹੀ ਸੇਵਾ ਲੈਣ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਬਸ ਅਸੀਂ ਇਹਨਾਂ ਦੇ ਵਿੱਚ ਹੀ ਆ। ਬਾਬਾ ਜੀ ਸਾਡੇ ਤੇ ਸਾਰੇ ਤੇ ਬਹੁਤ ਮਿਹਰਾਂ ਕੀਤੀਆਂ ਹੋਈਆਂ, ਕਿਰਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਰੇ ਵਾਸੀਆਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅੱਜ ਬੜਾ ਹੀ ਵਧੀਆ ਸਮਾਂ ਹੈ ਕਿ ਬਾਬਾ ਜੀ ਦੇ ਨਗਰ ਕੀਰਤਨ ਸ਼ਹੀਦਾਂ ਸਾਹਿਬ ਤੋਂ ਲੈ ਕੇ ਪਹੂਵਿੰਡ ਸਾਹਿਬ ਤੱਕ ਜਾ ਰਿਹਾ ਤੇ ਅਟੂਟ ਲੰਗਰ ਲੱਗੇ ਨੇ ਤੇ ਬਹੁਤ ਹੀ ਵਧੀਆ ਅੱਜ ਮਹਿਸੂਸ ਹੋ ਰਿਹਾ। ਆਪਾਂ ਵੀ ਬੜੇ ਚਿਰ ਤੋਂ ਇੱਥੋਂ, 12 ਸਾਲ ਹੋ ਗਏ ਆ, ਰੈਗੂਲਰ ਲੰਗਰ ਲਾਈਦਾ ਵਾ। ਹਰ ਇੱਕ ਅਰਦਾਸ ਬਾਬਾ ਜੀ ਸਾਡੀ ਪੂਰੀ ਕਰਦੇ ਨੇ। ਬਾਬਾ ਜੀ ਕੋਲ ਜਿਹੜੀ ਅਰਦਾਸ ਕਰੀਦੀ ਆ, ਹਰ ਇੱਕ ਅਰਦਾਸ ਸਾਡੇ ਮਨ ਦੀ ਇੱਛਾ ਸਾਰੀ ਪੂਰੀ ਹੁੰਦੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਡਾ ਨਾਮ ਹੈ?
ਹਾਂਜੀ, ਬਲਰਾਜ ਸਿੰਘ ਜੀ।
ਤੁਹਾਡੇ ਨਾਲ ਲੰਗਰ ਲਗਾਇਆ ਗਿਆ, ਕਿੱਥੇ ਲਗਾਇਆ ਗਿਆ ਤੇ?
ਹਾਂਜੀ, ਪਹਿਲਾਂ ਤਾਂ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਜੋ ਕਿ ਲੰਗਰ ਹੈ ਸਾਡਾ ਡੇਅਰੀ ਕੰਪਲੈਕਸ ਵੱਲੋਂ ਆਏ ਸਾਲ ਜਿਹੜਾ ਹੈ ਉਹ ਲਗਾਇਆ ਜਾਂਦਾ ਹੈ, ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਹੀ ਸੰਗਤਾਂ 'ਚ ਪਿਆਰ ਤੇ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਦਾ ਹੈ, ਤੇ NRI ਵੀਰਾਂ ਵੱਲੋਂ ਬਹੁਤ ਜਿਹੜਾ ਸਹਿਯੋਗ ਜਿਹੜਾ ਆ ਉਹ ਵੀ ਮਿਲਦਾ ਆ, ਤੇ ਇਲਾਕੇ ਦੀ ਸੰਗਤ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ ਜਿਹੜਾ। ਇਹ ਜੀ 12 ਤੋਂ 13 ਸਾਲ ਹੋ ਚੱਲੇ ਜੀ ਇਹ ਲੰਗਰ ਚੱਲਦਿਆਂ ਨੂੰ।
ਕਿੰਨਾ ਕੁ ਸਹਿਯੋਗ ਹੈ ਤੁਹਾਡਾ ਆਪਣੇ ਸਾਥੀਆਂ ਦਾ?
ਹਾਂਜੀ?
ਆਪਣੇ ਸਾਥੀਆਂ ਦਾ ਕਿੰਨਾ ਕੁ ਸਹਿਯੋਗ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸਹਿਯੋਗ ਤਾਂ ਵੱਲੋਂ ਤੇ ਹੱਦਾਂ ਹੀ ਪਾਰ ਆ ਜੀ, ਜੋ ਕਿ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਹੀ ਰਹੇ ਜੇ, ਜੋ ਕਿ ਪਤਾ ਹੀ ਨਹੀਂ ਆ ਵੀ ਕੁਇੰਟਲਾਂ ਦੇ ਹਿਸਾਬ ਨਾਲ ਜਿਹੜੀ ਰਸਦ ਆ ਉਹ ਬਣਾਈ ਦੀ ਆ, ਤੇ ਸੰਗਤ ਬੜੇ ਪਿਆਰ ਨਾਲ ਜਿਹੜਾ ਉਹ ਛਕਦੀ ਆ।
ਕਿਸ ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ?
ਜੀ, ਆਪਣੇ ਕੋਲ ਸਮਝੋ ਵੀ ਬਾਬੇ ਦੀ ਕਿਰਪਾ ਨਾਲ ਜੀ ਦੁੱਧ ਜਿਹੜਾ ਡੇਅਰੀ ਕੰਪਲੈਕਸ ਦਾ ਜਿਹੜਾ ਆਪਣਾ ਆ, ਜੋ ਕਿ ਪਨੀਰ ਪਕੌੜਾ ਆ, ਉਹ 10 ਤੋਂ 12 ਕੁਇੰਟਲ ਤੱਕ ਜਿਹੜੀ ਆ ਉਹ ਹੋ ਜਾਂਦਾ ਆ। ਬਾਕੀ ਖੀਰ ਹੋ ਗਈ, ਆਪਣਾ ਦੇਸੀ ਘਿਓ ਦਾ ਵੇਸਣ ਹੋ ਗਿਆ, ਇਸ ਤੋਂ ਇਲਾਵਾ ਹੋਰ ਵੀ ਬਹੁਤ ਨਿੱਕੀਆਂ ਰਸਤਾਂ ਜਿਹੜੀਆਂ, ਹਰ ਤਰ੍ਹਾਂ ਦੀ ਰਸਤ ਜਿਹੜੀ ਆ ਉਹ ਸੰਗਤਾਂ ਦੇ ਵਿੱਚ ਵਰਤਾਈ ਜਾਂਦੀ ਹੈ ਜੀ।
ਤੁਹਾਡਾ ਨਾਮ?
ਮੇਰਾ ਨਾਮ ਹੀਰਾ ਲਾਲ ਜੀ, ਡੇਅਰੀ ਕੰਪਲੈਕਸ ਝਬਾਲ ਰੋਡ ਤੋਂ। ਮੈਂ ਅੱਜ ਪਹਿਲੋਂ ਤੇ ਆਈ ਹੋਈ ਸਾਰੀ ਸੰਗਤ ਦਾ ਇੱਥੇ ਆਪਣੀ ਡੇਅਰੀ ਕੰਪਲੈਕਸ ਐਸੋਸੀਏਸ਼ਨ ਵੱਲੋਂ ਬਹੁਤ ਸ਼ੁਕਰਾਨਾ ਕਰਨਾ ਕਿ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਇਸ ਸਾਲ ਬਾਬਾ ਜੀ ਦਾ ਨਗਰ ਕੀਰਤਨ ਜਿਹੜਾ ਹਰ ਸਾਲ ਐਸੇ ਬਾਬਾ ਜੀ ਦੇ ਦਿਹਾੜੇ ਤੋਂ ਬਾਅਦ ਨਿਕਲਦਾ ਹੈ, ਅਸੀਂ ਪਿਛਲੇ ਲਗਭਗ 20 ਸਾਲ ਤੋਂ ਇੱਥੇ ਲੰਗਰ ਦੀ ਸੇਵਾ ਕਰ ਰਹੇ ਹਾਂ ਔਰ ਇਹ ਬਾਬਾ ਜੀ ਦਾ ਹੀ ਆਸ਼ੀਰਵਾਦ ਹੈ ਕਿ ਜਿਹੜਾ ਸਾਨੂੰ ਇਹੋ ਪ੍ਰੇਰਣਾ ਦਿੰਦਾ। ਔਰ ਅਸੀਂ ਅੱਜ ਸਮੂਹ ਆਈ ਹੋਈ ਸੰਗਤ ਦਾ ਤਹਿ ਦਿਲੋਂ ਇਹ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਨੇ ਅੱਜ ਇਸ ਹਜੂਮ ਦੇ ਵਿੱਚ ਸਾਡੇ ਲੰਗਰ ਦੀ ਪ੍ਰਵਾਨਗੀ ਕਰਕੇ ਸਾਨੂੰ ਇਹ ਮਾਣ ਬਖਸ਼ਿਆ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸੰਗਤਾਂ ਨੂੰ ਇਹੋ ਅਪੀਲ ਕਰਨੀ ਚਾਹਾਂਗੇ ਕਿ ਇਹ ਬਾਬਾ ਜੀ ਦਾ ਦਿਹਾੜਾ ਰੋਜ਼-ਰੋਜ਼ ਤੇ ਆਂਦਾ ਨਹੀਂ, ਇਹ ਸਾਲ 'ਚ ਇੱਕ ਵਾਰੀ ਦਿਹਾੜਾ ਆਂਦਾ ਔਰ ਜਿੰਨੀ ਸੰਗਤ ਹੈ ਉਹ ਬਾਬਾ ਜੀ ਅੱਗੇ ਸੁੱਖ, ਸ਼ਾਂਤੀ ਔਰ ਸਮਰਿੱਧੀ ਦੀ ਅਰਦਾਸ ਕਰਨ ਕਿ ਸਾਡੇ ਸ਼ਹਿਰ ਦੇ ਉੱਤੇ ਬਾਬਾ ਜੀ ਦੀ ਕਿਰਪਾ ਹਮੇਸ਼ਾ ਬਣੀ ਰਹੇ।
ਤੁਹਾਡਾ ਨਾਮ?
ਔਰ ਨਾਂ ਅਮਰੀਕ ਸਿੰਘ ਜੀ।
ਤੁਹਾਡੇ ਉੱਤੇ ਲੰਗਰ ਲਗਾਇਆ ਗਿਆ ਅੱਜ, ਉਹਦੇ ਬਾਰੇ ਕੀ
ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਲੰਗਰ ਹਰ ਸਾਲ ਲਗਾਇਆ ਜਾਂਦਾ ਜੀ। ਇਹ ਲੰਗਰ ਹਰ ਸਾਲ ਦੀ ਤਰ੍ਹਾਂ ਹਰ ਸ਼ਰਧਾ ਦੇ ਨਾਲ ਵੱਧਦਾ ਹੀ ਜਾਂਦਾ, ਹਰ ਸਾਲ ਵੱਧਦਾ ਹੀ ਜਾਂਦਾ। ਬਸ ਹੁੰਮ ਹੁਮਾ ਕੇ ਡੇਅਰੀ ਕੰਪਲੈਕਸ 65 ਕਿੱਲੇ ਵੱਲੋਂ ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ ਜੀ।
ਕਿੰਨੇ ਸਾਲ ਹੋ ਗਏ ਲੰਗਰ ਲਗਾਏ?
ਇਹ ਲੰਗਰ ਨੂੰ 20 ਸਾਲ ਹੋ ਗਏ ਜੀ ਲੱਗਦਿਆਂ ਜੀ।
ਮੇਰਾ ਨਾਮ ਹਰਪ੍ਰੀਤ ਕੌਰ ਜੀ।
ਮੈਂ ਕੀ ਕਹਿਣਾ ਚਾਹੋਗਾ, ਅੱਜ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਨਗਰ ਕੀਰਤਨ?
ਬਹੁਤ ਵਧੀਆ ਲੱਗਦਾ ਪਿਆ ਹੈ, ਬਹੁਤ ਅੱਛਾ ਲੱਗਦਾ ਪਿਆ ਹੈ ਕਿ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ। ਵਾਹਿਗੁਰੂ ਨੇ ਸਾਡੇ ਅੰਗ ਸੰਗ ਸਹਾਈ ਹੈ ਤੇ ਅਸੀਂ ਇੱਥੋਂ ਤੱਕ ਪਹੁੰਚਦੇ ਹਾਂ। ਸਾਡੇ ਬੱਚੇ ਬਹੁਤ ਲਾਇਕ ਨੇ ਕਿ ਇਹ ਕੰਮ ਕਰ ਰਹੇ ਨੇ ਤੇ ਵਧੀਆ ਲੱਗਦਾ।
ਬਾਬਾ ਦੀਪ ਸਿੰਘ ਦਾ ਕਿੰਨਾ ਕੁ ਸ਼ੁਕਰਾਨਾ ਕਰਦੇ ਹੋ? ਕਿਉਂਕਿ ਬਿਨਾਂ ਭਾਗਾਂ ਸੇਵਾ ਨਹੀਂ ਮਿਲਦੀ।
ਬਿਲਕੁਲ ਜੀ ਬਿਲਕੁਲ, ਬਿਨਾਂ ਭਾਗਾਂ ਤੋਂ ਸੇਵਾ ਨਹੀਂ ਮਿਲਦੀ। ਸ਼ੁਕਰਾਨਾ ਵਾਹਿਗੁਰੂ ਦਾ ਬਹੁਤ ਜ਼ਿਆਦਾ, ਜਿੰਨਾ ਕਰੀਏ ਓਨਾ ਹੀ ਥੋੜਾ ਹੈ।
ਸਤਿੰਦਰ ਕੌਰ।
ਹਾਂ, ਅੱਜ ਨਗਰ ਕੀਰਤਨ ਵਿੱਚ ਤੁਸੀਂ ਵਿਸ਼ਾਲ ਲੰਗਰ ਲਾਇਆ ਗਿਆ, ਸੰਗਤ ਨੂੰ ਸੇਵਾ ਦਾ ਮੌਕਾ ਮਿਲਿਆ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਹਰ ਸਾਲ ਸਾਨੂੰ ਮੌਕਾ ਦਿੰਦੇ ਨੇ, ਹਰ ਸਾਲ ਮੌਕਾ ਦਿੰਦੇ ਨੇ ਲੰਗਰ ਲਾਉਣ ਦਾ। ਵਾਹਿਗੁਰੂ ਜੀ ਏਦਾਂ ਹੀ ਸਾਨੂੰ ਹਿੰਮਤ ਬਖਸ਼ਦੇ ਰਹਿਣ, ਅਸੀਂ ਲਾਉਂਦੇ ਰਹੀਏ ਏਦਾਂ ਲੰਗਰ।
ਸਾਡੇ ਤੇ ਕਿਰਪਾ ਕਰੀ ਰੱਖਣ,
ਤੁਸੀਂ ਬੱਚਿਆਂ ਨੂੰ ਬਹੁਤ ਸੋਹਣਾ ਬਾਣੇ ਦੇ ਵਿੱਚ ਸਜਾ ਕੇ ਲੈ ਕੇ ਆਏ ਹੋ। ਕੀ ਲੱਗਦਾ ਕਿ ਹਰ ਇੱਕ ਪਰਿਵਾਰ ਨੂੰ ਜਿਹੜਾ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨਾ ਚਾਹੀਦਾ?
ਬਿਲਕੁਲ ਜੀ ਬਿਲਕੁਲ, ਸਾਨੂੰ ਆਪਣੇ ਬੱਚਿਆਂ ਨੂੰ ਆਪਣੇ ਸਿੱਖੀ ਇਤਿਹਾਸ ਦੇ ਨਾਲ ਜਾਣੂ ਕਰਵਾਉਣਾ ਚਾਹੀਦਾ ਹੈ, ਏਦਾਂ ਸੋਹਣੇ ਸਜਾ ਕੇ ਲੈ ਕੇ ਆਉਣਾ ਚਾਹੀਦਾ, ਵਧੀਆ ਲੱਗਦਾ ਹੈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਲੰਗਰ ਦੀ ਸੇਵਾ ਕਰਦੇ ਨੂੰ ਹਰ ਸਾਲ ਲੰਗਰ?
ਸਾਨੂੰ ਤਕਰੀਬਨ 3-4 ਸਾਲ ਹੋ ਗਏ।
ਅੱਛਾ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਸੰਗਤ ਤੁਹਾਨੂੰ ਘਰ ਬੈਠੇ ਵੇਖ ਰਹੀ ਹੈ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਸੇਵਾ ਕਰਨੀ ਚਾਹੀਦੀ ਹੈ? ਕਿਉਂਕਿ ਬਿਨਾਂ ਕਰਮਾਂ ਤੋਂ ਸੇਵਾ ਵੀ ਨਹੀਂ ਮਿਲੀ, ਭਾਗ ਚੰਗੇ ਹੁੰਦੇ ਸੀ ਸੇਵਾ।
ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ, ਸਾਨੂੰ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਇਹੋ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਉਤਸਵ ਤੋਂ ਬਾਅਦ ਜਿਹੜੀ ਪੋਵਿੰਡ ਯਾਤਰਾ ਜਾ ਰਹੀ ਹੈ, ਸਾਰੇ ਇਹ 'ਚ ਭਰ ਚੜ ਕੇ ਹਿੱਸਾ ਲੈ ਰਹੇ ਨੇ। ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ। ਸਾਨੂੰ ਵੀ ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਝ ਦਿੱਤਾ ਹੈ। ਬਹੁਤ ਮਹਾਰਾਜ ਦੀ ਕਿਰਪਾ ਹੈ। ਆਇਓ ਆਪਾਂ ਵੀ ਥੋੜਾ ਬਹੁਤ ਸਹਿਯੋਗ ਇਸ 'ਚ ਦੇ ਸਕੀਏ।
ਹਾਂਜੀ ਭਾਜੀ ਦਾ ਨਾਮ?
ਮੇਰਾ ਨਾਮ ਮਨਦੀਪ ਕੌਰ ਆ। ਅਸੀਂ ਆਸਟ੍ਰੇਲੀਆ ਤੋਂ ਆਏ ਆ।
ਇਹ ਤੇ ਸੇਵਾ ਕਰ ਰਹੇ ਹੋ?
ਹਾਂਜੀ, ਅਸੀਂ ਬਹੁਤ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਕਿ ਸਾਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਪਹਿਲਾਂ ਤਾਂ ਮੈਂ ਮੇਰੇ ਵੱਲੋਂ ਸਾਧ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦੇ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਕਰੇ ਕਿ ਹਰ ਬੱਚਾ ਗੁਰਸਿੱਖ ਬਣੇ ਤੇ ਗੁਰੂ ਦੇ ਨਾਲ ਜੁੜੇ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਵਲਜੀਤ ਸਿੰਘ, ਸੇਵਾ ਹੈਲਪ ਗਰੁੱਪ ਚੈਰੀਟੇਬਲ ਸੁਸਾਇਟੀ ਵੱਲੋਂ ਜੀ।
ਅੱਜ ਨਗਰ ਕੀਰਤਨ ਕੱਢਿਆ ਗਿਆ ਹੈ, ਜਿਹੜਾ ਕਿ ਬਾਬਾ ਦੀਪ ਸਿੰਘ ਦੇ ਸਥਾਨ ਤੋਂ ਉਹ ਵੰਡ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ, ਬੜਾ ਵੱਡਾ ਉਪਰਾਲਾ ਹੈ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਨਗਰ ਕੀਰਤਨ ਗਿਆ ਜੀ ਇਹ, ਤੇ ਹਰ ਸਾਲ ਆ ਰਿਹਾ ਆ ਤੇ ਬਹੁਤ ਵਧੀਆ ਉਪਰਾਲਾ ਆ। ਬਹੁਤ ਸੰਗਤ ਜੋ ਸ਼ਰਧਾ ਇੰਨੀ ਕੁ ਹੈ ਬਾਬਾ ਜੀ ਦੇ ਵਿੱਚ ਕਿ ਬਹੁਤ ਸਾਰੀ ਸੰਗਤ ਜਾ ਰਹੀ ਹੈ, ਬਹੁਤ ਸਾਰੀ, ਅੱਧਾ ਅੰਮ੍ਰਿਤਸਰ ਜਾ ਰਿਹਾ ਹੈ ਇਸ ਵੇਲੇ।
ਬਿਲਕੁਲ, ਦੇਖਿਆ ਗਿਆ ਕਿ ਵੱਡੀ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ, ਦੂਰ ਦੁਰਾਡੇ ਇਲਾਕੇ ਤੋਂ ਪਹੁੰਚੀ ਹੈ।
ਬਹੁਤ ਜ਼ਿਆਦੀ, ਦੇਸ਼ਾਂ ਤੋਂ ਵਿਦੇਸ਼ਾਂ ਤੋਂ ਵੀ। ਖਾਲੀ ਆਪਾਂ ਦੂਰ ਦਰਾਡੇ ਦੀ ਗੱਲ ਕਰੀਏ ਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਆ, ਤੇ ਬਹੁਤ ਵਧੀਆ ਹੀ, ਬਹੁਤ ਵਧੀਆ, ਬਹੁਤ ਵਧੀਆ ਆ। ਅਸੀਂ ਤੇ ਇਸ ਉਪਰਾਲੇ ਤੋਂ ਬਹੁਤ ਮਾਣ ਮਹਿਸੂਸ ਕਰਦੇ ਆ ਕਿ ਅਸੀਂ ਅੰਮ੍ਰਿਤਸਰ ਨਗਰੀ ਦੇ ਵਿੱਚ ਪੈਦਾ ਹੋਏ ਆ ਜੀ। ਅਸੀਂ ਮਾਣ ਮਹਿਸੂਸ ਕਰਦੇ ਆ ਕਿ ਬਾਬਾ ਜੀ ਦੀ ਗੋਦੀ 'ਚ ਬੈਠੇ ਆ ਇਸ ਵੇਲੇ, ਤੇ ਬਾਬਾ ਇਸ ਵੇਲੇ ਮਾਣ ਮਹਿਸੂਸ ਹੋ ਰਿਹਾ ਪੂਰਾ ਕਿ ਇਸ ਵੇਲੇ ਕਿ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।